ਅਸਲਾਮੁਅਲੈਕਮ ਉਮੀਦ ਕਰਨੀ ਹੈ ਤੁਸੀਂ ਸਾਰੇ خیਤਿਆਬ ਨਾਲ ਹੋਵੋਗੇ ਭਾਈ ਰਣਜੀਤ ਸਿੰਘ ਟਡਰੀਆਂ ਵਾਲੇ ਅੱਜ ਦੀ ਵੀਡੀਓ ਦੇ ਵਿੱਚ ਇਨਸਾਨ ਦੇ ਕਰਮਾਂ ਦੇ ਬਾਰੇ ਗੱਲਬਾਤ ਕਰਨ ਲਈ ਹੈਗੀ ਇਹ ਬਹੁਤ ਹੀ ਅਹਿਮ ਬੰਗਿਆ ਤੇ ਇੰਟਰਸਟਿੰਗ ਵੀਡੀਓ ਉਮੀਦ ਕਰਨੀ ਹੈ ਤੁਹਾਨੂੰ ਸੁਣ ਕੇ ਬਹੁਤ ਆਨੰਦ ਆਇਗਾ ਸੋ ਚਲ ਕੇ ਵੀਡੀਓ ਵੇਖਣੀ ਹੈ ਫਿਰ ਕਰਨੇ ਆ ਉਸ ਤੇ ਪਿਛਲੇ ਜਨਮ ਮਤਲਬ ਅੱਜ ਤੋਂ ਪਹਿਲਾਂ ਹੁਣ ਅੱਜ ਇੱਕ ਬੰਦਾ ਨਵਾਂ ਪਹਿਲੀ ਵਾਰੀ ਦੀਵਾਨ 'ਚ ਬੈਠਾ ਹੈ ਮੰਨ ਲਓ ਕਦੇ ਇਦਾਂ ਸਾਹਮਣੇ ਦੀਵਾਨ ਨਹੀਂ ਸੁਣਿਆ ਉਹ ਕਵੇ ਜੀ ਮੇਰਾ ਪਿਛਲਾ ਕਰਮ ਕਿਹੜਾ ਹੋਇਆ ਕਦੇ ਨਾ ਕਦੇ ਕੋਈ ਕਲਿੱਪ ਸੁਣਿਆ ਹੋਣਾ ਕਦੇ ਕੋਈ ਗੱਲ ਸੁਣੀ ਹੋਣੀ ਹੈ ਉਸ ਦਿਨ ਫਿਰ ਮਨ ਚਾਹੁੰਦਾ ਕਦੇ ਨਾ ਕਦੇ ਮੌਕਾ ਬਣੇਗਾ ਤੇ ਜਾਵਾਂਗੇ ਤੇ ਸੁਣਾਗੇ ਤੇ ਬੈਠਾਂਗੇ ਉਸ ਦਿਨ ਦਾ ਜਿਹੜਾ ਬੀਜ ਬੀਜਿਆ ਅੱਜ ਵੱਢ ਲਿਆ ਤੇ ਕਈ ਅੱਜ ਦੀਵਾਨ ਚ ਆਏ ਐ ਇਹਨਾਂ ਨੇ ਸੋਚਣਾ ਵੀ ਹੁਣ ਜਦੋਂ ਅੱਗੇ ਕਦੇ ਪ੍ਰੋਗਰਾਮ ਹੋਵੇਗਾ ਨਾ ਆਪਾਂ ਹੁਣ ਅੱਜ ਬੈਠੇ ਬੈਠੇ ਸੋਚ ਲਓ ਵੀ ਕੱਲ ਦੇ ਦੀਵਾਨ ਚ ਜ਼ਰੂਰ ਬਹਿਣਾ ਹੈ ਮਤਲਬ ਅੱਜ ਦਾ ਬੀਜਿਆ ਫੇਰ ਆਪਾਂ ਕੱਲ ਵੱਡਾਂਗੇ ਕੱਲ ਨੂੰ ਫੈਸਲਾ ਕਰਿਓ ਵੀ ਆਪਾਂ ਅਗਲੇ ਮਹੀਨੇ ਫੇਰ ਆਵਾਂਗੇ 17 ਮਈ ਨੂੰ ਦੁਵਾਨ ਲੱਗਣਾ 17 ਮਈ ਦਾ ਅਗਲੇ ਮਹੀਨੇ ਦਾ ਵੀ ਆਪਾਂ 17 ਮਈ ਨੂੰ ਮਹੀਨੇ ਕੇ ਬਾਅਦ ਫੇਰ ਆਵਾਂਗੇ ਕੱਲ ਨੂੰ ਬੀਜ ਗਿਆ ਸੋਚ ਲਿਆ 17 ਆ ਗਈ ਉਹ ਫੇਰ ਸ਼ੁਰੂ ਹੋ ਗਿਆ ਸੋ ਇਹ ਕੀ ਹੈ ਕਿ ਇੱਕ ਲੜੀ ਚੱਲਦੀ ਰਹਿੰਦੀ ਹੈ ਐਦਾਂ ਹੌਲੀ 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 ਅਸੀਂ ਸੋਚ ਲੈਨੇ ਆ ਫੇਰ ਅੱਗੇ ਜਾ ਕੇ ਕਰਮ ਕਰਦੇ ਆ ਫੇਰ ਫੇਰ ਅੱਗੇ ਭਾਗ ਬਣ ਜਾਂਦੇ ਨੇ ਭਾਗ ਕੀ ਹੁੰਦੇ ਨੇ ਵੇਖੋ ਭਾਗ ਹੁੰਦੇ ਨੇ ਦਿਨ ਰਾਤ ਕਮਾਇੜੋ ਸਵਾਇਓ ਮੱਥੇ ਜੋ ਦਿਨ ਰਾਤ ਅਸੀਂ ਕੰਮ ਕਰਦੇ ਆ ਸਾਡੇ ਮੱਥੇ ਤੇ ਭਾਗ ਬਣਦੇ ਨੇ ਚੰਗਾ ਕੰਮ ਕਰਦੇ ਆ ਚੰਗੇ ਵਿਚਾਰ ਚੰਗੇ ਭਾਗ ਬਣਦੇ ਨੇ ਅੱਜ ਇੱਥੇ ਬੈਠੇ ਆ ਚੰਗੀ ਸੋਚ ਬਣੇਗੀ ਮਾੜੇ ਥਾਂ ਤੇ ਬੈਠੇ ਹੋਵਾਂਗੇ ਮਾੜੇ ਭਾਗ ਬਣ ਜਾਣਗੇ ਕਰਮ ਤੋਂ ਭਾਗ ਬਣਦੇ ਨੇ ਭਾਗ ਤੋਂ ਫਿਰ ਕਰਮ ਬਣਦੇ ਨੇ ਫਿਰ ਫਿਰ ਭਾਗ ਬਣਦੇ ਨੇ ਜਿਵੇਂ ਬੀਜ ਤੋਂ ਦਰਖਤ ਬਣਦਾ ਦਰਖਤ ਤੋਂ ਫਿਰ ਬੀਜ ਬਣਦਾ ਬੀਜ ਤੋਂ ਫਿਰ ਦਰਖਤ ਬਣਦਾ ਦਰਖਤ ਤੋਂ ਫਿਰ ਬੀਜ ਬਣ ਜਾਂਦਾ ਇਦਾਂ ਹੀ ਭਾਗ ਤੋਂ ਕਰਮ ਬਣਦੇ ਨੇ ਕਰਮ ਤੋਂ ਫਿਰ ਭਾਗ ਬਣਦੇ ਨੇ ਇਦਾਂ ਹੀ ਚੱਲ ਜਾਂਦਾ ਭਾਗ ਮਤਲਬ ਵਿਚਾਰ ਤੇਰੇ ਅੰਦਰ ਇੱਥੇ ਮੱਥੇ ਦੇ ਵਿੱਚ ਚੱਲਦਾ ਕਿ ਮੱਥੇ ਦੇ ਭਾਗ ਮਤਲਬ ਮੱਥੇ ਦੇ ਅੰਦਰ ਚੱਲਣ ਵਾਲੇ ਵਿਚਾਰ ਹੋਰ ਇੱਥੇ ਲਿਖੇ ਨਹੀਂ ਹੋਏ ਇਦਾਂ ਵੀ ਕੋਈ ਹੋਰ ਭਾਸ਼ਾ 'ਚ ਕਿਹੜੀ ਭਾਸ਼ਾ 'ਚ ਲਿਖੇ ਮੱਥੇ ਤੇ ਭਾਗ ਮਤਲਬ ਹੁੰਦਾ ਤੇਰੀ ਖੋਪੜੀ ਵਿੱਚ ਚੱਲਣ ਵਾਲੇ ਤੇਰੇ ਦਿਮਾਗ ਦੇ ਵਿੱਚ ਜੋ ਚੱਲਣ ਵਾਲੇ ਵਿਚਾਰ ਨੇ ਥਾਟ ਨੇ ਜਿਹੜੇ ਜੇ ਤੇਰੇ ਥਾਟ ਚੰਗੇ ਚੰਗੇ ਚੱਲ ਰਹੇ ਨੇ ਮਤਲਬ ਚੰਗੇ ਚੰਗੇ ਭਾਗ ਨੇ ਤੇ ਜੇ ਥਾਟ ਨੈਗੇਟਿਵ ਚੱਲ ਰਹੇ ਨੇ ਤੇ ਮਤਲਬ ਮਾੜੇ ਮਾੜੇ ਭਾਗ ਨੇ ਹੁਣ ਇੱਥੇ ਬੰਦੇ ਦੇ ਦਿਮਾਗ ਚ ਆ ਰਿਹਾ ਯਾਰ ਗੱਡੀ ਕਿਸੇ ਦੀ ਚਾਬੀ ਚੂਬੀ ਲਾ ਕੇ ਵੇਖੀਏ ਜੇ ਲੱਗ ਜਾਏ ਉੱਥੋਂ ਨਿਕਲ ਜੇ ਲੈ ਜੀਏ ਮਤਲਬ ਦਿਮਾਗ ਚ ਆ ਰਿਹਾ ਮਤਲਬ ਬੰਦੇ ਦੇ ਭਾਗ ਮਾੜੇ ਸ਼ੁਰੂ ਹੋਗੇ ਭਾਗ ਮਾੜੇ ਸ਼ੁਰੂ ਹੋ ਗਏ ਸੋਚਣਾ ਸ਼ੁਰੂ ਹੋ ਗਿਆ ਸੋਚ ਮਾੜੀ ਪੈਦਾ ਹੋ ਗਈ ਤੇ ਮਾੜੇ ਭਾਗ ਸ਼ੁਰੂ ਹੋ ਗਏ ਚੰਗੇ ਫੁਰਨੇ ਚੰਗੇ ਖਿਆਲਾਤ ਚੰਗੇ ਵਿਚਾਰ ਮਤਲਬ ਚੰਗੇ ਭਾਗ ਮਾੜੇ ਵਿਚਾਰ ਮਤਲਬ ਮਾੜੇ ਭਾਗ ਫਿਰ ਜਿਹੜੇ ਸਾਡੇ ਅੰਦਰ ਪਹਿਲਾਂ ਵਿਚਾਰ ਆਉਂਦੇ ਆ ਫਿਰ ਅਸੀਂ ਉਹਨੂੰ ਪ੍ਰੈਕਟੀਕਲ ਰੂਪ ਦਿੰਨੇ ਆ ਉਦੋਂ ਫਿਰ ਉਹ ਕਰਮ ਬਣ ਜਾਂਦਾ ਪਹਿਲਾਂ ਵਿਚਾਰ ਆਉਂਦਾ ਫਿਰ ਉਹਨੂੰ ਪ੍ਰੈਕਟੀਕਲ ਕਰੀਦਾ ਹੁਣ ਕਈ ਕਹਿਣਗੇ ਵਿਚਾਰਾਂ ਦਾ ਵੀ ਫਲ ਮਿਲਦਾ ਮੰਨ ਲਓ ਕਿਸੇ ਦੀ ਧੀ ਪੈਣ ਵੱਲ ਮਾੜੇ ਬਾਰੇ ਮਾੜਾ ਸੋਚਦਾ ਹੈ ਜੇ ਕਦੇ ਮੈਨੂੰ ਮੌਕਾ ਮਿਲੇ ਉਹਦੇ ਨਾਲ ਐ ਕਰਾਂ ਐ ਕਰਾਂ ਸੋਚਦਾ ਤੇ ਕੀਤਾ ਤੇ ਹੈ ਨਹੀਂ ਫਿਰ ਉਹਦਾ ਵੀ ਫਲ ਮਿਲਦਾ ਪਰ ਜਿਹੜੇ ਫੁਰਨੇ ਨੇ ਨਾ ਖਿਆਲ ਨੇ ਉਹ ਮੈਲ ਹੈ ਜਿਹੜੀ ਠੀਕ ਹੈ ਕਰਮ ਭਾਵੇਂ ਨਹੀਂ ਹੋਇਆ ਪਰ ਖਿਆਲਾਂ ਦੇ ਉੱਤੇ ਵੀ ਬੰਦੇ ਨੂੰ ਕਾਬੂ ਪਾ ਲੈਣਾ ਚਾਹੀਦਾ ਮਾੜੇ ਵਿਚਾਰ ਖਿਆਲਤ ਵੀ ਜਿਹੜੇ ਹਨ ਉਹ ਵੀ ਕਿਤੇ ਨਾ ਕਿਤੇ ਬੀਜੇ ਜਾਣਗੇ ਖਿਆਲ ਵੀ ਕਿਉਂ ਮਾੜਾ ਹੋਵੇ ਫੁਰਨਾ ਵੀ ਮਾੜਾ ਕਿਉਂ ਹੋਵੇ ਸਾਨੂੰ ਪਹਿਲਾਂ ਆਪਣੇ ਫੁਰਨੇ ਤੇ ਹੀ ਕੰਮ ਕਰਨਾ ਪੈਣਾ ਵਿਚਾਰਾਂ ਤੇ ਹੀ ਕੰਮ ਕਰਨਾ ਪੈਣਾ ਭਾਈ ਸਾਡੇ ਖਿਆਲ ਆਤ ਕਿੱਦਾਂ ਦੇ ਹਨ ਸਾਡੇ ਵਿਚਾਰ ਕਿਵੇਂ ਦੇ ਹਨ ਤੇ ਨਾਲ ਉਹ ਜਿਹੜੇ ਵਿਚਾਰ ਨੇ ਉਹਨਾਂ ਨੂੰ ਬਦਲਣ ਲਈ ਕੀ ਕੀਤਾ ਜਾ ਸਕਦਾ ਹੈ ਰਿਪਲੇਸ ਕਰੋ ਇਹ ਕਿੰਨੀ ਵਾਰੀ ਪਿਛਲੇ ਦੁਵਾਨਾਂ ਚ ਗੱਲ ਕੀਤੀ ਹੈ ਕਿਡਨੀ ਖਰਾਬ ਹੋਵੇ ਤੇ ਕਿਡਨੀ ਬਦਲਾ ਲਓ ਲੀਵਰ ਖਰਾਬ ਹੋਵੇ ਬੋਲੋ ਲੀਵਰ ਬੋਲੋ ਲੀਵਰ ਪ੍ਰਸ਼ਾਦਾ ਛੱਕੇ ਨਹੀਂ ਆਏ ਫਿਰ ਬੋਲੋ ਸੰਗਦੇ ਕਿਉਂ ਲੀਵਰ ਖਰਾਬ ਹੋਵੇ ਤੇ ਲੀਵਰ ਅੱਖ ਖਰਾਬ ਹੋਵੇ ਤੇ ਅੱਖ ਖੂਨ ਖਰਾਬ ਹੋ ਗਏ ਤੇ ਖੂਨ ਬਲੱਡ ਚੜਾ ਲਓ ਤੇ ਜੇ ਤੇਰੇ ਵਿਚਾਰ ਮੈਲੇ ਨੇ ਤੇ ਫਿਰ ਵਿਚਾਰ ਬਦਲ ਲੈ ਰਿਪਲੇਸ ਕਰ ਲੈ ਤੇ ਤੁਸੀਂ ਕਹੋਗੇ ਵੀ ਵਿਚਾਰ ਰਿਪਲੇਸ ਕਿਵੇਂ ਕੀਤੇ ਜਾਂਦੇ ਆ ਵਿਚਾਰ ਰਿਪਲੇਸ ਕੀਤੇ ਜਾਂਦੇ ਆ ਮਨ ਵਿੱਚ ਐ ਤੇਰੇ ਵਾਲਾ ਗੰਦਾ ਮੈਲਾ ਮਨ ਦੇ ਦੇ ਮਨ ਵਿੱਚ ਐ ਸਤਿਗੁਰ ਕੈ ਪਾਸ ਤਿਸ ਸੇਵਕ ਕੇ ਕਾਰਜ ਰਾਸ ਇਹ ਮਨ ਦੇ ਦੇ ਤਜ ਅਭਿਮਾਨ ਲਿਹੋ ਮਨ ਮੋਲ RAM ਨਾਮ ਹਿਰਦੇ ਮੈਂ ਤੋਲ ਅਭਿਮਾਨ ਤਜ ਹੰਕਾਰ ਛੱਡ ਭੇੜੇ ਫੁਰਨੇ ਭੇੜੇ ਖਿਆਲات ਜਿਹੜੇ ਹੰਕਾਰ ਵਾਲੇ ਹਨ ਉਹਨਾਂ ਨੂੰ ਛੱਡ ਦੇ ਈਗੋ ਆ ਈਗੋ ਵਾਲੇ ਖਿਆਲ ਛੱਡ ਦੇ ਤੇ ਆਪਣੇ ਅੰਦਰ ਧਾਰਨ ਕਰ ਲੈ ਮਾੜੇ ਵਿਚਾਰ ਛੱਡ ਦੇ ਚੰਗੇ ਵਿਚਾਰ ਲਿਆ ਆਨੰਦ ਹੀ ਆਨੰਦ ਹੈ ਵਿਚਾਰਾਂ ਨੇ ਦੁਖੀ ਕੀਤਾ ਪਿਆ ਸਾਡੇ ਚ ਜਿਹੜੇ ਬੰਦੇ ਦੇ ਵਿਚਾਰ ਆਏ ਨੇ ਤਨ ਸੱਚੇ ਪਾਸ਼ਾ ਤਨ ਕਲਗੀਆਂ ਵਾਲੇ ਤਨ ਗੁਰੂ ਗ੍ਰੰਥ ਸਾਹਿਬ ਤਨ ਗੁਰੂ ਕੀਆ ਸੰਗਤਾਂ ਮਨ ਵੇਖ ਵੇਖ ਕੇ ਖੁਸ਼ੀ ਹੋਈ ਜਾਂਦਾ ਖੁਸ਼ੀ ਹੋਈ ਜਾਂਦਾ ਉਹ ਇੱਥੇ ਆਨੰਦ ਚ ਬੈਠਾ ਇੱਕ ਕਹੀ ਜਾਂਦਾ ਦੁਖੀ ਨੇ ਨਾ ਕਿੰਨੀ ਪੀੜ ਆਇਆ ਕਿਵੇਂ ਗੱਡੀ ਨਿਕਲੂਗੀ ਰੋਟੀ ਇੰਨੇ ਬੰਦੇ ਕਿੱਥੇ ਛਕਣਗੇ ਉਥੇ ਚਿੱਕੜ ਹੋਇਆ ਪਿਆ ਹੋਣਾ ਉਥੇ ਹੰਮਸ ਹੋਈ ਪਈ ਹੋਣੀ ਆ ਉਥੇ ਮੱਛਰ ਹੋਇਆ ਪਿਆ ਹੋਣਾ ਇੱਕ ਦੇ ਦਿਮਾਗ 'ਚ ਇਹੀ ਚੱਲੀ ਜਾਂਦਾ ਚਾਰ ਕਮਰਾ ਮਿਲਣਾ ਹੀ ਕੋਈ ਨਹੀਂ ਕਿੱਥੇ ਸੋਵਾਂਗੇ ਕਿੱਥੇ ਨਾਵਾਂਗੇ ਕਿੱਧਰ ਜਾਵਾਂਗੇ ਕਿਵੇਂ ਐਨੇ ਭੀੜ ਵਿੱਚ ਬੰਦਾ ਫਾਸੀ ਨਾ ਜਾਵੇ ਕਿਤੇ ਜਾ ਕੇ 네ਗੇਟਿਵ ਬੰਦਾ ਇਦਾਂ ਹੀ ਐ ਨਾ 네ਗੇਟਿਵ ਬੰਦੇ ਇਦਾਂ ਦੀ ਗੱਲਾਂ ਹੀ ਕਰਦੇ ਨਾ ਪਰ ਇੱਕ ਪੋਜ਼ਿਟਿਵ ਬੰਦਾ ਉਹ ਕਹਿੰਦਾ ਵਾਹ ਮੇਰੇ ਅਕਲਗੀਆਂ ਵਾਲਿਆ ਧੰਨ ਤੂੰ ਤੇ ਧੰਨ ਤੇਰੀ ਸਿੱਖੀ ਧੰਨ ਤੇਰੀ ਸੰਗਤ ਧੰਨ ਗੁਰੂ ਤੇ ਧੰਨ ਗੁਰੂ ਪਿਆਰੇ ਉਹ ਇਦਾਂ ਵੇਖਦਾ ਉਹ ਵੇਖ ਵੇਖ ਖੁਸ਼ ਹੋਈ ਜਾਂਦਾ ਮਗਰੋਂ ਲੈ ਓਏ ਨਹੀਂ ਰੋਟੀ ਮਿਲੇਗੀ ਇਦਾਂ ਕਿਤੇ ਚੱਪਾ ਮਿਲ ਗਿਆ ਖਾ ਲਾਂਗੇ ਨਹੀਂ ਦੇ ਨਾਲ ਖੁਸ਼ੀ ਹੋਈ ਜਾਂਦਾ ਫੇਰ ਕਿੰਨੇ ਬੰਦੇ ਅਮਰ ਸ਼ਕਨ ਨੂੰ ਮਨ ਬਣਾ ਰਹੇ ਹਨ ਤਿਆਰੀਆਂ ਕਰ ਰਹੇ ਹਨ ਕੋਈ ਨਸ਼ਾ ਛੱਡ ਰਿਹਾ ਯਾਰ ਕੋਈ ਚੰਗੇ ਪਾਸੇ ਲੱਗਾ ਉਹ ਪੱਬ ਕਲੱਬ ਵਿੱਚ ਜਾਂਦੇ ਨਾਲੇ ਪੈਸੇ ਲਾਉਂਦੇ ਕਿੰਨਾ ਗੰਦਮੰਦ ਚੱਲਦਾ ਰਹਿੰਦਾ ਸ਼ਹਿਰਾਂ 'ਚ ਵੇਖ ਲਓ ਬੁਰਾ ਹੀ ਹਾਲ ਐ ਆ ਵਿਆਹ ਚੱਲਦੇ ਨੇ ਸਾਰੀ-ਸਾਰੀ ਰਾਤ ਡੀਜੇ ਚੱਲੀ ਜਾਂਦਾ ਕੰਨ ਪਾਈ ਨਹੀਂ ਸੁਣਦੀ ਹੁੰਦੀ ਜਦੋਂ ਮੰਨ ਲਓ ਚੱਲਦਾ ਹੁੰਦਾ ਤੇ ਇੱਕ ਨੈਗੇਟਿਵ ਬੰਦਾ ਹੁੰਦਾ ਇੱਕ ਪੋਜ਼ਿਟਿਵ ਬੰਦਾ ਹੁੰਦਾ ਇੱਕ ਪਿਆਰ ਵਾਲਾ ਇੱਕ ਨਫ਼ਰਤ ਭਰ ਕੇ ਬੈਠਾ ਇੱਕ ਪਿਆਰ ਭਰ ਕੇ ਹੁਣ ਜਿਸ ਦੇ ਹਿਰਦੇ ਦੇ ਵਿੱਚ ਪਿਆਰ ਭਰਿਆ ਪਿਆ ਪਿਆਰ ਹੀ ਪਿਆਰ ਐ ਪਿਆਰ ਹੀ ਪਿਆਰ ਐ ਉਨੇ ਹੋਰ ਤਰ੍ਹਾਂ ਸੋਚਣਾ ਇੱਕ ਨਫ਼ਰਤ ਵਾਲੇ ਨੇ ਵੈਰ ਰੱਖਣ ਵਾਲੇ ਨੇ ਜੈਲਸ ਰੱਖਣ ਵਾਲੇ ਨੇ ਹੋਰ ਤਰ੍ਹਾਂ ਸੋਚਣਾ ਵਾ ਇੱਥੇ ਹੀ ਬਦਲ ਜਾਂਦੀ ਸਾਰੀ ਖੇਡ ਪਸ ਇੱਥੇ ਹੀ ਖੇਡ ਬਦਲ ਜਾਂਦੀ ਤਾਂ ਕਰਕੇ ਖੁਸ਼ ਹੋਈਏ ਤੇ ਨੈਗੇਟਿਵ ਬੰਦੇ ਬਾਕੀਆਂ ਨੂੰ ਵੀ ਨੈਗੇਟਿਵ ਕਰ ਦਿੰਦਾ ਡਾਕਟਰ ਕੋਲ ਗਈ ਇੱਕ ਬੀਬੀ ਸੁਣਨਾ ਉਹ ਬੀਬੀ ਡਿਪਰੈਸ਼ਨ ਵਿੱਚ ਸੀ ਤੇ ਡਾਕਟਰ ਕੋਲ ਗਈ ਹੁੰਦੇ ਨੇ ਨਾ ਇਦਾਂ ਦੇ ਉਹ ਡਾਕਟਰ ਕੋਲ ਗਈ ਤੇ ਉਹ ਕਹਿੰਦੀ ਜੀ ਮੈਂ ਉਹ ਚੁੱਪ ਜੇ ਕਰਕੇ ਕਿੰਨਾ ਚਿਰ ਹੀ ਬੈਠੀ ਰਹੀ ਡਾਕਟਰ ਕਹਿੰਦਾ ਬੀਬੀ ਹੁਣ ਕੀ ਸੋਚ ਰਹੀ ਸੀ ਹੁਣ ਤੂੰ ਕੀ ਸੋਚ ਰਹੀ ਸੀ ਕਹਿੰਦੀ ਡਾਕਟਰ ਸਾਹਿਬ ਤੁਸੀਂ ਨਾ ਹੀ ਪੁੱਛੋ ਵੀ ਮੈਂ ਕੀ ਸੋਚ ਰਹੀ ਸੀ ਕਹਿੰਦੇ ਨਹੀਂ ਡਾਕਟਰ ਸਾਹਿਬ ਕੁਝ ਤੇ ਦੱਸੋ ਵੀ ਬੀਬੀ ਜੀ ਤੁਸੀਂ ਕੁਝ ਤੇ ਦੱਸੋ ਡਾਕਟਰ ਪੁੱਛਦਾ ਡਿਪਰੈਸ਼ਨ ਵਾਲਾ ਵੀ ਤੂੰ ਬੀਬੀ ਹੁਣ ਕੁਝ ਤੇ ਦੱਸ ਵੀ ਤੂੰ ਸੋਚ ਕੀ ਰਹੀ ਸੀ ਕਹਿੰਦੀ ਮੈਂ ਸੋਚਦੀ ਸੀ ਮਰੀਜ਼ ਤੇ ਦੋ ਹੀ ਨੇ ਇੱਕ ਮੈਂ ਐ ਇੱਕ ਹੋਰ ਐ ਸਾਡੇ ਤੋਂ ਡਾਕਟਰ ਦੋ ਦੋ 3 300 ਰੁਪਇਆ 5 500 ਲੈ ਲੈਗਾ ਰੁਪਇਆ 1000 ਐ ਬੰਦੇ ਤਿੰਨ ਚਾਰ ਰੱਖੀ ਫਿਰਦਾ ਹੈ ਬਿਜਲੀ ਦਾ ਬੇਲੀ ਵੜਾਉਣਾ ਹੋਣਾ ਤੈਨੂੰ ਮਸ਼ੀਨਾਂ ਤੋਂ ਇੰਨੀਆਂ ਮਹਿੰਗੀਆਂ ਲਿਆਂਦੀਆਂ ਐ ਪਹਿਲਾਂ ਤੂੰ 25 30 ਸਾਲ ਪੜ੍ਹਾਈ ਕੀਤੀ ਹੋਣੀ ਐ ਫਿਰ ਤੂੰ ਇੰਨੇ ਬੰਦੇ ਰੱਖੇ ਨੇ ਥਾਂ ਬਹੁਤ ਵੱਡੀ ਐ ਪਲਾਟ ਵੱਡਾ ਖਰਚਾ ਜ਼ਿਆਦਾ ਕਰ ਲਿਆ ਮਰੀਜ਼ ਦੋ ਹੀ ਆਉਂਦੇ ਨੇ ਮੈਸੂਦ ਜੀਆ ਤੇਰਾ ਕੰਮ ਕਿਵੇਂ ਚੱਲਦਾ ਹੋਏਗਾ ਮੈਂ ਉਦੋਂ ਦੀ ਬੈਠੀ ਆ ਹੀ ਸੋਝੇ ਤੇਰਾ ਵਿਚਾਰੇ ਤੇਰਾ ਕੰਮ ਕਿਵੇਂ ਚੱਲਦਾ ਹੋਏਗਾ ਬੀਬੀ ਤੇ ਦਵਾਈ ਲੈ ਕੇ ਚੱਲ ਗਈ ਕਹਿੰਦੇ ਡਾਕਟਰ ਉਦੋਂ ਦਾ ਡਿਪਰੈਸ਼ਨ ਚ ਫਿਰਦਾ ਵੀ ਮੈਂ ਤੇ ਗੱਲ ਸੋਚੀ ਕੋਈ ਨਹੀਂ ਸੀ ਮੇਰਾ ਕੰਮ ਉਹਦੇ ਆਮ ਨਾਲ ਹੀ ਖੁਸ਼ ਸੀ ਉਹ ਤਾਂ ਖੁਸ਼ ਸੀ ਡਿਪਰੈਸ਼ਨ ਵਾਲੇ ਨੇ ਡਾਕਟਰ ਡਿਪਰੈਸ਼ਨ ਚ ਕਰਤਾ ਬੀਬੀ ਨੇ ਮੇਰੇ ਕੋਲ ਵੀ ਗਈ ਆਉਣਗੇ ਪਰ ਸਾਫਰ ਵੀ ਲੋੜੇ ਦਾ ਤੇ ਬੇਲੀ ਬਹੁਤ ਆ ਜਾਂਦਾ ਹੁਣ ਹੈ ਪਰਮੇਸ਼ਰ ਦੁਆਰ ਆ ਕੇ ਮੈਨੂੰ ਕਹਿਣਗੇ ਇਹ ਤੇ ਫਿਰ ਬੇਲੀ ਬਹੁਤ ਆ ਜਾਂਦਾ ਹੁਣ ਹੈ ਇਹ ਤੇ ਫਿਰ ਮਤਲਬ ਲੰਗਰ ਕਿੰਨਾ ਹੀ ਖਸ਼ਕੀ ਜਾਂਦਾ 8 10000 ਬੰਦਾ 15000 ਅੱਜ ਤੇ 15 ਹੋ ਗਿਆ ਹੁਣ ਸਵੇਰੇ ਅੱਜ ਸਾਰਾ ਦਿਨ ਰਸ਼ ਇੰਨਾ ਜ਼ਿਆਦਾ ਚ 15000 ਦਾ ਦਿਨੇ ਹੋਣਾ ਅੱਜ ਹੁਣ ਵੇਖੋ ਕਿੰਨੀ ਸੰਗਤ ਤੇ ਕਈ ਫਿਰ ਐ ਆ ਕੇ ਗੱਲ ਆਪਣਾ ਡਿਪਰੈਸ਼ਨ ਆਪਣੀ ਟੈਨਸ਼ਨ ਦੂਜੇ ਬੰਦੇ ਦੇ ਉੱਤੇ ਲੋਡ ਕਰ ਦਿੰਦੇ ਐਨੀ ਇਸ ਹਿਸਾਬ ਨਾਲ ਗੱਲ ਕਰਨਗੇ ਚੰਗਾ ਭਲਾ ਬੰਦਾ ਬਿਮਾਰ ਹੋ ਜਾਂਦਾ ਚੰਗਾ ਭਲਾ ਬੰਦਾ ਦੁਖੀ ਕਰ ਜਾਂਦਾ ਤੇ ਹੁਣ ਇੱਕ ਬੰਦਾ ਇਦਾਂ ਉਹ ਕਹਿੰਦਾ ਵਾਹ ਭਾਈ ਵਾਹ ਪਿਆਰ ਵਾਲੇ ਬੰਦਿਆਂ ਦਾ ਘਟਾ ਕਿਤੇ ਕਿਵੇਂ ਗਰਮੀ ਦੇ ਵਿੱਚ ਕੋਈ ਕਿਤੋਂ ਤੁਰਿਆ ਕੋਈ ਫਾਜ਼ਲਕਾ ਤੋਂ ਕੋਈ ਫਿਰੋਜ਼ਪੁਰ ਤੋਂ ਕੋਈ ਅੰਮ੍ਰਿਤਸਰ ਤੋਂ ਕੋਈ ਦਿੱਲੀ ਤੋਂ ਚੱਲਿਆ ਕਿਵੇਂ ਸਫ਼ਰ ਕਰ ਕਰਕੇ ਆਏ ਐ ਕਿਵੇਂ ਬੈਠੇ ਆ ਵਾਹ ਬਈ ਵਾਹ ਇਹ ਪਿਆਰ ਪਿਆਰ ਤੋਂ ਬਿਨਾ ਬੰਦਾ ਕਿੱਥੇ ਆਉਂਦਾ ਅੱਜ ਦੇ ਜਵਾਨੇ ਜਿੱਥੇ ਐ ਟਾਈਮ ਤੇ ਨਾਲੇ ਕਿੰਨੇ ਨੌਜਵਾਨ ਨੇ ਵਿੱਚ ਵੇਖੋ ਕਿੰਨੇ ਬੱਚੇ ਐ ਵੀ ਜਵਾਨੀ ਵੀ ਬੈਠੀ ਨੌਜਵਾਨ ਬੱਚੇ ਅੱਜ ਕੱਲ ਦੇ ਫੋਨਾਂ ਦੇ ਵਿੱਚ ਵੜੇ ਐ ਅਗਲਾ ਦੀਵਾਨ ਸੁਣ ਰਿਹਾ ਸਤਸੰਗ ਸੁਣ ਰਿਹਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਬੈਠਾ ਹੈ ਚੰਗੀਆਂ ਵਿਚਾਰਾ ਹੁੰਦੀਆਂ ਚੰਗੀਆਂ ਗੱਲਾਂ ਹੁੰਦੀਆਂ ਦਿਮਾਗ 'ਚ ਕੁਝ ਚੰਗਾ ਚੰਗਾ ਪੈਂਦਾ ਹੈ ਹੁਣ ਇੱਕ ਬੰਦਾ ਐਂ ਖੁਸ਼ ਹੋਈ ਜਾਂਦਾ ਵੀ ਵਾਹ ਬਈ ਵਾਹ ਆ ਤੇ ਪੜਾ ਵਧੀਆ ਮਾਹੌਲ ਬਣਿਆ ਸ਼ੁਕਰ ਹੈ ਅੱਜ ਦੇ ਸਮੇਂ ਵਿੱਚ ਸਾਨੂੰ ਕਦੇ ਇਦਾਂ ਦਾ ਕੁਝ ਵੇਖਣ ਨੂੰ ਮਿਲਦਾ ਨਹੀਂ ਤੇ 5 ਮਿੰਟ ਵੀ ਨਹੀਂ ਮਿਲਦਾ ਸਾਰੇ ਪਾਸੇ ਮਾਹੌਲ ਕਿਦਾਂ ਦਾ ਆਲੇ ਦੁਆਲੇ ਵੇਖੋ ਜਿੱਥੇ ਵਹਿਜੋ ਨੈਗੇਟਿਵ ਗੱਲ ਜਿੱਥੇ ਵਹਿਜੋ ਨੈਗੇਟਿਵ ਗੱਲ ਜਿੱਥੇ ਵਹਿਜੋ ਨੈਗੇਟਿਵ ਗੱਲ ਹੁਣ ਬਸ ਭਰਾ ਉਹ ਪਹਿਣੋ ਫਰਕ ਬਸ ਇਹੀ ਹੈ ਸੋਚ ਪੋਜਿਟਿਵ ਰੱਖੀ ਆਪਣੇ ਆਪ ਨੂੰ ਕਾਇਮ ਰੱਖੋ ਖੁਸ਼ ਹੋਵੋ ਖੁਸ਼ ਹੋਏਗਾ ਖੁਸ਼ੀਆਂ ਬਣਨੇਗਾ ਜੇ ਤੇਰੀ ਝੋਲੀ ਦੇ ਵਿੱਚ ਹੈ ਹੀ ਕੁਝ ਨਹੀਂ ਬਣਨੇਗਾ ਸਵਾ ਤੇਰੀ ਜੇਬ ਵਿੱਚ ਕੁਝ ਨਹੀਂ ਬਣਨੇਗਾ ਕੀ ਜੇਬ ਦਾ ਛੱਡ ਦੇ ਮਸਲਾ ਜੇ ਵਾਲਾ ਕਿੰਨਾ ਕੁ ਵੰਡ ਲੇਗਾ ਕੋਈ ਕਰੋੜ ਵੰਡ ਲੇਗਾ 2 ਕਰੋੜ ਵੰਡ ਲੇਗਾ 10 ਕਰੋੜ ਵੰਡ ਲੇਗਾ ਦੁਨੀਆ ਬਹੁਤ ਗਰੀਬ ਪਈ ਹੈ ਜੇ ਵਾਲੀ ਤੇ ਕਿੰਨਾ ਕੁ ਵੰਡ ਲੋਂਗੇ ਜੇ ਵਾਲਾ ਮਸਲਾ ਛੱਡ ਦਿਓ ਦਾਣੇ ਵਾਲਾ ਮਸਲਾ ਛੱਡ ਦਿਓ ਸਭ ਤੋਂ ਵੱਡੀ ਚੀਜ਼ ਹੈ ਤੂੰ ਖੁਸ਼ੀਆਂ ਵੰਡਿਆ ਕਰ ਪੋਜ਼ਿਟਿਵਿਟੀ ਤੇ ਜਿੰਨੀ ਕਰਨ ਓਨੀ ਹੋਰ ਆ ਜਾਏਗੀ ਇਹ ਤੇ ਖੂ ਹੈ ਖੂ ਚੋਂ ਜਿੰਨਾ ਪਾਣੀ ਕੱਢੋ ਓਨਾ ਪਾਣੀ ਹੋਰ ਆ ਜਾਂਦਾ ਪੋਜ਼ਿਟਿਵਿਟੀ ਇਹ ਚੀਜ਼ ਹੈ ਜਿੰਨੀ ਕੱਢੇਗਾ ਓਨੀ ਹੋਰ ਆ ਜੇਗੀ ਤੂੰ 10 20 ਬੰਦਿਆਂ ਨੂੰ ਕਾਇਮ ਕਰੀ ਤੇਰੇ ਅੰਦਰੋਂ ਹੋਰ ਆ ਜਾਣਗੇ ਬਚਾਰ ਆ ਮੈਂ ਕਈ ਗੱਲਾਂ ਪੜਦਾ ਥੋੜਾ ਆ ਕਿਤਾਬਾਂ 'ਚ ਥੋੜਾ ਲਿਖੀਆਂ ਹੁੰਦੀਆਂ ਕਿਤੇ ਮੈਂ ਪੜੀਆਂ ਉਹ ਸੋਚੀਆਂ ਵੇਖੀਆਂ ਤੇ ਬਣ ਜਾਂਦੀਆਂ ਗੱਲ ਕਰਦੀ ਦੀ ਉਹਨੇ ਨੂੰ ਹੋਰ ਆ ਜਾਂਦੀ ਇੱਕ ਗੱਲ ਖਤਮ ਹੁੰਦੀ ਉਹਨੇ ਨੂੰ ਹੋਰ ਆ ਜਾਂਦੀ ਕਿਉਂਕਿ ਕਰਨ ਲੱਗ ਗਏ ਤੁਸੀਂ ਕਿਸੇ ਨੂੰ ਕਾਇਮ ਕਰਨ ਲੱਗ ਗਏ ਤੁਹਾਨੂੰ ਆਰਡਰ ਲੱਗ ਜਾਂਦੀ ਤੇ ਤੂੰ ਨੈਗੇਟਿਵ ਹੋ ਜਾ ਤੈਨੂੰ ਨੈਗੇਟਿਵ ਵੀ ਆਰਡਰ ਲੱਗ ਜਾਂਦੀ ਨੈਗੇਟਿਵਿਟੀ ਨੈਗੇਟਿਵਿਟੀ ਨੇਗੇਟਿਵ ਵਿਚਾਰ ਨੇਗੇਟਿਵ ਵਿਚਾਰ ਨੇਗੇਟਿਵ ਮਰ ਗਏ ਜੀ ਬੁਰਾ ਹੀ ਹਾਲ ਹੈ ਜੀ ਬਾਫੇ ਬੁਰੇ ਹੀ ਬੁਰੇ ਵਿਚਾਰ ਆਉਂਦੇ ਨੇ ਤੇ ਜੇ ਚੰਗਾ ਸੋਚੇਗਾ ਫਿਰ ਚੰਗੇ ਚੰਗੇ ਆਉਣਗੇ ਫਿਰ ਵੰਡਿਏ ਕੀ ਚੰਗੇ ਵਿਚਾਰ ਖੁਸ਼ੀਆਂ ਵੰਡੋ ਹਾਸੇ ਵੰਡੋ ਲੋਕਾਂ ਵਿੱਚ ਵੰਡੋ ਅੱਜ ਹਾਸਿਆਂ ਦੀ ਲੋੜ ਹੈ ਦੁਦਲਾਸਿਆਂ ਦੀ ਲੋੜ ਹੈ ਇਦਾਂ ਹੀ ਸੀ ਪੁੱਛਿਆ ਆ ਰੱਬ ਕੋਲੋਂ ਡਰਿਆਂ ਨੂੰ ਤਲਾਸਿਆਂ ਦੀ ਲੋੜ ਹੈ ਪੁਜਾਰੀ ਕੋਲੋਂ ਡਰਿਆਂ ਨੂੰ ਤਲਾਸਿਆਂ ਦੀ ਲੋੜ ਹੈ ਦੁਨੀਆ 'ਚ ਬੰਡੋ ਅੱਜ ਹਾਸਿਆਂ ਦੀ ਲੋੜ ਹੈ ਹਾਸੇ ਦੇ ਉੱਤੇ ਤੇ ਮੁੱਲ ਨਹੀਂ ਨ ਲੱਗਦਾ ਬਾਹਰਲੇ ਕਈ ਵਾਰੀ ਗੋਰੀਆਂ ਨੂੰ ਵੇਖੀਏ ਇਕੱਲਾ ਹੀ ਬੰਦਾ ਇੱਕ 50 ਬੰਦੇ ਬੈਠੇ ਬੁਰਾ ਹਾਲ ਦੁਖੀ ਦੁਖੀ ਇਕੱਲਾ ਹੀ ਹੱਸਣ ਲੱਗ ਗਿਆ ਹੱਸ ਪਿਆ ਇਕੱਲਾ ਹੀ ਹੱਸੀ ਜਾਵੇ ਜੋਰ-ਜੋਰ ਨਾਲ ਹੱਸਿਆ ਦੋ ਤਿੰਨ ਵੇਖ ਕੇ ਉਹਦੇ ਵੱਲ ਵੇਖ ਕੇ ਹੋਰ ਹੱਸ ਕੇ ਜਦੋਂ ਦੋ ਤਿੰਨ ਹੱਸ ਪਏ ਫਿਰ 10 ਹੱਸ ਪਏ ਫਿਰ ਔਲੀ-ਔਲੀ 20 ਹੱਸ ਪਏ ਫਿਰ ਤਾੜੀਆਂ ਮਾਰ-ਮਾਰ ਕੇ ਹੱਸਦਿਆਂ ਨੂੰ ਵੇਖ ਕੇ ਹੱਸੀ ਜਾਂ। ਤੁਸੀਂ ਵੇਖਿਆ ਕਈ ਵਾਰੀ ਪਾਰਕਾਂ ਦੇ ਵਿੱਚ ਕਿਵੇਂ ਹੱਸਦੇ ਹੁੰਦੇ ਐ। ਐਂ ਲੱਗਦਾ ਪਾਗਲ ਨੇ। ਪਰ ਹੱਸੀ ਜਾਂਦੇ। ਜਦੋਂ ਤੁਹਾਨੂੰ ਹਾਸਾ ਆਉਣ ਲੱਗ ਜਾਂਦਾ ਹੈ। ਫਿਰ ਸੈੱਲ ਕਾਪੀ ਕਰਦੇ ਐ। ਸਾਡੇ ਜਿਹੜੇ ਬ੍ਰੇਨ ਦੇ ਸੈੱਲ ਨੇ ਕਾਪੀ ਕਰਨਗੇ। ਇਹ ਨਾ ਕਾਪੀ ਕਰਦੇ ਐ। ਜੇ 10 ਬੰਦੇ ਹਸਪੈਂਡ ਬਾਕੀਆਂ ਦੇ ਸੈਲ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਆਪ ਹੀ ਹਾਸਾ ਨਿਕਲਣ ਲੱਗ ਜਾਂਦਾ ਤੇ ਜੇ 10 ਬੰਦੇ ਰੋਣ ਲੱਗ ਜਾਣ ਤੇਰਾ ਰੋਣਾ ਨਿਕਲਣ ਲੱਗ ਜਾਂਦਾ ਸੈਲ ਕਾਪੀ ਕਰਦੇ ਹੁੰਦੇ ਨੇ ਭਾਈ ਰਣਜੀਤ ਸਿੰਘ ਢੰਡਰੀਆਂ ਆਲੇ ਨੇ ਅੱਜ ਦੀ ਵੀਡੀਓ ਦੇ ਵਿੱਚ ਇਨਸਾਨ ਦੇ ਕਰਮਾਂ ਦੇ ਬਾਰੇ ਦੱਸਿਆ ਕਿ ਇਨਸਾਨ ਦੇ ਕਰਮ ਹੀ ਜੜੇ ਆ ਉਹ ਇਹ ਤੈਅ ਕਰਦੇ ਹੈਗੇ ਆ ਕਿ ਉਹਨੇ ਕਰਮ ਕਿਸ ਨੀਅਤ ਨਾਲ ਕੀਤਾ ਔਰ ਕਿਸ ਵਾਸਤੇ ਕੀਤਾ ਹੈਗਾ ਜੇ ਅ ਜਿਹੜਾ ਇਨਸਾਨ ਹੈ ਉਹ ਦੂਸਰਿਆਂ ਨੂੰ ਖੁਸ਼ੀਆਂ ਵੰਡਣ ਵਾਲਾ ਹੋਏਗਾ ਤੇ ਉਹਨੂੰ ਖੁਸ਼ੀਆਂ ਹੀ ਮਿਲਣਗੀਆਂ ਤੇ ਜੋ ਦੁੱਖ ਵੰਡਣੇ ਆਲਾ ਹੋਏਗਾ ਤੇ ਉਹਨੂੰ ਦੁੱਖ ਹੀ ਮਿਲੇਗਾ ਜੋ ਬੀਜਣਾ ਉਹੀ ਵੜਨਾ ਇੱਕ ਕੁਦਰਤ ਦਾ ਅਸੂਲ ਐ ਨਿਯਮ ਐ ਜਿਹੜਾ ਕਿ ਇਸ ਤੋਂ ਖਿਲਾਫ ਕੋਈ ਨਹੀਂ ਚੱਲ ਸਕਦਾ ਹੈਗਾ ਅਗਰ ਤੁਸੀਂ ਕਣਕ ਬੀਜੋਗੇ ਤੇ ਤੁਸੀਂ ਕਣਕ ਹੀ ਵੜੋਗੇ ਚੌਲ ਬੀਜੋਗੇ ਤੇ ਚੌਲ ਹੀ ਵੜੋਗੇ ਇੰਜ ਨਹੀਂ ਹੋਏਗਾ ਕਣਕ ਲਾ ਕੇ ਚੌਲ ਵੜ ਲਓ ਜਾਂ ਚੌਲ ਲਾ ਕੇ ਕਣਕ ਵੜ ਲਓ ਜੋ ਵੀ ਕ ਬੀਜੋਗੇ ਉਹ ਹੀ ਤੁਹਾਨੂੰ ਮਿਲੇਗਾ ਜਿਸ ਤਰ੍ਹਾਂ ਦੇ ਚੰਗੇ ਕਰਮ ਕਰੋਗੇ ਉਸ ਤਰ੍ਹਾਂ ਦਾ ਤੁਹਾਨੂੰ ਆਪਣੀ ਜ਼ਿੰਦਗੀ 'ਚ ਰਿਜ਼ਲਟ ਮਿਲੇਗਾ ਦੇਖਣ ਨੂੰ ਵੀ ਔਰ ਤੁਹਾਨੂੰ ਇਹ ਚੀਜ਼ਾਂ ਜਿਹੜੀਆਂ ਇਹ ਬਹੁਤ ਸਾਰਿਆਂ ਦੀ ਜ਼ਿੰਦਗੀ ਤੋਂ ਵੀ ਇਹ ਸਬਕ ਮਿਲੇਗਾ ਕਿ ਜਿਹੜੇ ਹਮੇਸ਼ਾ ਦੂਸਰਿਆਂ ਦਾ ਭਲਾ ਕਰਦੇ ਦੂਸਰਿਆਂ ਦੇ ਬਾਰੇ ਚੰਗਾ ਸੋਚਦੇ ਆ ਉਹਨਾਂ ਤੇ ਜੇਕਰ ਮੁਸ਼ਕਲਾਂ ਪਰੇਸ਼ਾਨੀਆਂ ਆਉਂਦੀਆਂ ਵੀ ਹੈਗੀਆਂ ਤੇ ਰੱਬ ਉਹਨਾਂ ਨੂੰ ਆਪਣੀ ਰਹਿਮਤ ਨਾਲ ਦੂਰ ਕਰ ਦਿੰਦਾ ਹੈਗਾ ਉਹਨਾਂ ਲਈ ਆਸਾਨੀਆਂ ਪੈਦਾ ਕਰ ਦਿੰਦਾ ਹੈਗਾ ਉਹ ਆਸਾਨੀ ਨਾਲ ਉਹ ਮੁਸ਼ਕਲਾਂ ਪਰੇਸ਼ਾਨੀਆਂ ਜੋ ਨਿਕਲ ਜਾਂਦੀਆਂ ਹੀ ਗਿਆ ਪਰ ਜਿਹੜੇ ਸਿਰਫ ਦੂਸਰਿਆਂ ਨੂੰ ਦੁੱਖ ਦੇਣੇ ਵਾਸਤੇ ਤਕਲੀਫਾਂ ਦੇਣੇ ਵਾਸਤੇ ਹਰ ਕੰਮ ਕਰਦੇ ਹੈਗੇ ਦੂਸਰਿਆਂ ਦੀ ਤਕਲੀਫਾਂ ਚ ਖੁਸ਼ੀਆਂ ਲੱਭਦੇ ਹੈਗੇ ਆ ਉਹਨਾਂ ਨੂੰ ਕਦੀ ਵੀ ਹਕੀਕਤ ਚ ਖੁਸ਼ੀਆਂ ਨਹੀਂ ਲੱਗੀਆਂ ਹੈਗੀਆਂ ਉਹਨਾਂ ਦੀ ਹਰ ਚਾਲ ਉਲਟੀ ਹੀ ਚੱਲਦੀ ਹੈ ਕਿਉਂਕਿ ਉਹ ਦੂਸਰਿਆਂ ਨੇ ਘੜਾ ਖੋਦੇ ਹੈ ਤੇ ਰੱਬ ਨੇ ਉਹਨਾਂ ਲਈ ਖੋਦਿਆ ਹੁੰਦਾ ਹੈ ਜੋ ਤੁਸੀਂ ਕਰੋਗੇ ਉਹੀ ਤੁਹਾਨੂੰ ਜ਼ਿੰਦਗੀ ਦੇ ਵਿੱਚ ਮਿਲ ਜਾਵੇਗਾ ਫਿਰ ਉਹ ਤੁਹਾਡਾ ਕੀ ਕਹਿਣਾ ਸੀਗਾ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਅਗਲੀ ਵੀਡੀਓ ਦੇ ਬਾਰੇ ਕਮੈਂਟ ਵਿੱਚ ਲਾ ਸਹੀ ਦੱਸਿਓ ਰੱਖਿਓ ਆਪਣਾ ਟੇ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾ ਹਾਫਿਜ਼